ਨਰਕੋ ਜਿਹੜੀ ਆਪਣੀ ਡਰੱਗਸ ਵਗੈਰਾ ਆਂਦੀ ਉਹਨੂੰ ਫਾਈਨਾਂਸ ਦਾ ਵੀ ਕੰਮ ਕਰਦੇ ਔਰ ਪੈਸੇ ਇਕੱਠੇ ਕਰਕੇ ਅੱਗੇ ਹਵਾਲੇ ਦੇ ਥਰੂ ਜਿਹੜਾ ਬਾਹਰ ਭੇਜਦੇ ਉਹਦੇ ਚ 4-5 ਜਣਿਆਂ ਦਾ ਜਿਹੜਾ ਨਾਮ ਆਇਆ ਸੀਗਾ ਔਰ ਇਨਫਰਮੇਸ਼ਨ ਸੀ ਕਿ ਉਹ ਸਿਟੀ ਤਰਨਤਾਰਨ ਨੂੰ ਪੈਸੇ ਵਗੈਰਾ ਇਕੱਠੇ ਕਰਨ ਆਦੇ ਇਹਦੇ ਚ ਈਐਸਏ ਮਰੀਤ ਸਿੰਘ ਨੇ ਜਿਹੜਾ ਨਾਕਾ ਲਾਇਆ ਸੀਗਾ ਗੋਲਡਵਰਡ ਉਹਨੂੰ ਇੰਟਰਸੈਪਟ ਕੀਤੀ ਇੱਕ ਨੋਵਾ ਕਾਰ ਉਹ ਨੋਵਾ ਕਾਰ 'ਚ ਇਹ ਤਿੰਨ ਦੋਸ਼ੀ ਸੀਗੇ ਇਹਨਾਂ ਕੋਲ ਜਦੋਂ 6.5 ਤੋਂ 3 ਲੱਖ ਰੁਪਏ ਦਾ ਇਹ ਕਵਰ ਹੋਇਆ ਔਰ ਕੋਈ ਡਰੱਗਸ ਵਗੈਰਾ ਨਹੀਂ ਸੀ ਇਹਨਾਂ ਦੇ ਅੱਗੇ ਜਿਹੜੀ ਇਥੇ ਪੁੱਛ-ਕਿਛ ਕੀਤੀ ਗਈ ਪੁੱਛਗਿੱਛ ਤੋਂ ਇੱਕ ਇੰਦਰਜੀਤ ਫਿਗਰ ਹੋਇਆ ਉਹਨੂੰ ਜਦੋਂ ਲੈ ਕੇ ਆਏ ਤਾਂ ਉਹਦੀ ਇੰਟਰੋਗੇਸ਼ਨ ਤੇ ਉਹਦੇ ਜਿਹੜਾ ਉਹਨੇ ਰਿਕਵਰੀ ਕਰਾਈ ਹੈ ਇੱਕ ਬਲੌਕ ਪਿਸਟਲ ਦੀ ਜਿਹੜੀ ਪਾਰੋਂ ਆਂਦੀ ਹੈ ਔਰ ਉਹਦੇ ਕੋਲੋਂ 1 ਕਿਲੋ ਦੇ ਕਰੀਬ ਜਿਹੜੀ ਹੈ ਹਿਰੋਇਨ ਸੀ ਉਸ ਤੋਂ ਅੱਗੇ ਪੁੱਛ ਕਰਨ ਤੇ ਪਤਾ ਲੱਗਿਆ ਉਹਦੇ ਜਿਹੜੇ ਉਹਦੇ ਖਿਲਾਫ ਪਹਿਲੇ ਵੀ ਇੱਕ 2021 ਚ ਜਿਹੜਾ STF ਨੇ ਪਰਚਾ ਦਰਤਾ ਸੀਗਾ NTPS ਤੋਂ ਵੇਅਰ ਐਸ ਪਹਿਲੇ ਉਹ ਇੱਕ ਉਲਝਾਂ ਦੀ ਕੋਸ਼ਿਸ਼ ਕਰ ਰਹਾ ਸੀ ਜੀ ਮੈਂ ਤਾਂ ਜਿਹੜਾ ਦੁਬਈ ਤੋਂ ਆਇਆ ਸੀ ਦੋ ਤਿੰਨ ਮਹੀਨੇ ਪਹਿਲੇ ਬਟ ਜਦੋਂ ਇੰਟਰੋਗੇਟ ਚੰਗੀ ਤਰ੍ਹਾਂ ਡਿਟੇਲ ਚ ਉਹਦੀ ਪੁੱਛਗਿੱਛ ਕੀਤੀ ਗਈ ਤਾਂ ਉਸ ਤੋਂ ਇਹ ਸਾਰੇ ਤੱਥ ਸਾਹਮਣੇ ਆਏ ਤੇ ਟੋਟਲ ਜਿਹੜੀ ਹੁਣ ਤੱਕ ਦੀ ਵੱਖ-ਵੱਖ ਮੌਜੂਮਾ ਤੋਂ ਰਿਕਵਰੀ ਹੋਈ ਹੈ 1280000 ਕੈਸ਼ ਦੀ ਰਿਕਵਰੀ ਹੋਈ ਹੈ ਜਿਹੜਾ ਇਹ ਸਾਰਾ ਪੈਸਾ ਇਕੱਠਾ ਕਰਕੇ ਹਵਾਲੇ ਦੇ ਥਰੂ ਦੁਬਈ ਭੇਜਦੇ ਸੀ ਔਰ ਦੁਬਈ ਦੇ ਥਰੂ ਅੱਗੇ ਪਾਕਿਸਤਾਨ ਜਾਂਦਾ ਸੀਗਾ ਔਰ ਉਸੇ ਪੈਸੇ ਨਾਲ ਰੀਫਾਈਨੈਂਸਿੰਗ ਵੀ ਵਿੱਚੋਂ ਕਰਦੇ ਸੀਗੇ ਇਹ ਜਿਹੜੀ ਕੋਈ ਨਾ ਵੀ ਕਮਿਸ਼ਨ ਬਣਦੀ ਸੀ ਜਾਂ ਕੁਝ ਹੋਰ ਵੀ ਸੀ ਉਹਦੇ ਨਾਲ ਫਾਈਨੈਂਸਿੰਗ ਕਰਦੰਦੇ ਸੀ ਕਿ ਡਰੱਗਸ ਦੀ ਔਰ ਉਹਦੇ ਵਿੱਚ ਕੇ ਉਹਦੇ ਚੋਂ ਪ੍ਰੋਫਿਟ ਲੈਦੇ ਸੀਗੇ ਟੋਟਲ ਰਿਕਵਰੀ ਸਰ ਕਿੰਨੀ ਆ ਤੇ ਕਿ ਮੈਂ ਪੈਸਾ ਸਾਰਾ ਟੂਟਰ ਰਿਕਵਰੀ ਜਿਹੜੀ ਦੱਸਿਆ ਮੈਂ ਕੈਸ਼ ਦੀ 12 ਲੱਖ 80 ਜਆ ਟੋਟਲ ਕੋਲ ਦੋਸ਼ੀ ਜਿਹੜੇ ਅਸੀਂ ਫੜਿਆ ਹੁਣ ਤੱਕ ਉਹ ਤਿੰਨ ਹੈ ਜਿਹੜੇ ਅਰੈਸਟ ਹੋਏ ਹੈ ਐਂਡ ਉਸ ਤੋਂ ਲਾਵਾ ਇੱਕ ਨੋਵਾ ਕਾਰ ਹੈ ਇੱਕ ਬਲੌਕ ਦੀ ਪਿਸਤਲ ਹੈ 1 ਕਿਲੋ ਦਿਰੋਇਨ ਹੈ ਪਾਕਿਸਤਾਨ ਨਾਲ ਲਿੰਕਪ ਹੈ ਜੀ ਬਿਲਕੁਲ ਹੈ ਜੀ ਬਾਹਰੋਂ ਹੀ ਆਂਦਾ ਔਰ ਜਦੋਂ ਕਈਆਂ ਨੂੰ ਫੜਿਆ ਵੀ ਸੀਗਾ ਤਾਂ ਤਾਂ ਵੀ ਫੋਨ ਫੋਨ ਬਾਹਰੋਂ ਇਹਨਾਂ ਦੇ ਰਿਲੇਟਿਵਸ ਨੂੰ ਜਾਂ ਕਿਸੇ ਨੂੰ ਆਨ ਲਾਪੇ ਸੀ ਉਹ ਅੱਗੇ ਸਾਡੀ ਡੀਟੀਲ ਇਨਵੈਸਟੀਗੇਸ਼ਨ ਚੱਲ ਰਹੀ ਜੀ